ਢਿੱਲਾ ਜੀ ਆਏ ਨੇ ਰੋਲਿੰਗ ਡੱਕ ਤੇ ਚਿਕਨ ਰੋਲ ਖਾਣ। ਮਹਿੰਗੇ ਬੰਦੇ, ਮਹਿੰਗੇ ਰੋਲ ਆ। ਚਿਕਨ ਰੋਲ ਤੋਂ ਆ ਕੀ ਦੇਖੀ ਜਾਂਦਾ ਤੂੰ? ਇਹ ਦੇਖਣ ਲੱਗ ਗਿਆ ਹੁਣ ਤੂੰ ਯਾਰ। ਅੱਛਾ, ਜਵਾਕਾਂ ਦੀ ਕੈਟਾਗਰੀ 'ਚ ਆ ਗਿਆ ਹੈ।
ਪਾਪਾ, ਪਾਪਾ, मेरा रास्ता देखना है।
ਉਹ ਤੂੰ ਲੱਗੇ ਹੀ ਫੋਨ ਤੇ ਰਹਿਣਾ ਹੈ।
ਅਸੀਂ ਬਲੌਗ ਬਣਾਉਂਦੇ ਆ ਭਾਈ।
ਜ਼ੁਕਾਮ ਨਾਲ ਹੀ ਆਵਾਜ਼ ਹੋ ਜਾਂਦੀ ਹੈ ਨਾ। ਹਾਂਜੀ, sat Shri akal ਜੀ, ਸਵਾਗਤ ਹੈ ਤੁਹਾਡੇ ਸਾਰਿਆਂ ਦਾ ਅੱਜ ਦੇ ਵਲੌਗ 'ਚ। ਆਸ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਇੱਕ ਮਿੰਟ ਪਹਿਲਾਂ ਗੱਡੀ ਸਟਾਰਟ ਕਰ ਲਈਏ ਯਾਰ। ਤੇ ਅੱਜ ਆਪਾਂ ਚੱਲੇ ਸੀਗੇ ਬੁਢਲਾਡੇ। ਟਾਈਮ ਹੋ ਗਿਆ 3:15। ਕੰਮ ਜਿਹਾ ਸੀਗਾ। ਪਹਿਲਾਂ ਬ੍ਰਦਰ ਨੇ ਜਾਣਾ ਸੀ, ਬ੍ਰਦਰ ਕਹਿੰਦਾ ਯਾਰ ਤੂੰ ਹੀ ਜਾਇਆ ਚੱਲ। ਤੇ ਚਲਦੀ ਚਲਦੀ ਵੀਡੀਓ 'ਚ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਵੀਡੀਓ ਲਾਈਕ ਵੀ ਕਰ ਦਿਆ ਕਰੋ। ਅਗਰ ਕੁਛ ਵੀ ਸੁਜੈਸ਼ਨ ਜਾਂ ਕੁਛ ਵਧੀਆ ਲੱਗੇ ਤਾਂ ਕਮੈਂਟ ਕਰਕੇ ਦੱਸ ਵੀ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਤੇ ਮੈਂ ਤੇ ਹੁਣ ਫਰੈਂਡ ਨੂੰ ਕੀਤਾ ਫੋਨ ਮੈਂ, ਉਹ ਕਹਿੰਦਾ ਚੱਲ ਫਰੀ ਆ ਮੈਂ, ਆ ਜਾ। ਹੁਣ ਚੱਲੇ ਸੀਗੇ, ਬਸ 35-40 ਮਿੰਟ ਜਾਣ ਦੇ ਲੱਗਦੇ, ਰੋਡ ਬਣੀ ਜਾਂਦਾ ਤਾਂ ਥੋੜ੍ਹਾ ਜਿਹਾ 10 ਕੁ ਮਿੰਟ ਫਾਲਤੂ ਲੱਗ ਜਾਂਦੇ ਨੇ। ਤੇ ਛੋਟਾ ਜਿਹਾ ਕੰਮ ਉੱਥੇ ਕਰਕੇ ਫਿਰ ਆਉਣੇ ਆ। ਉਹ ਵੀ ਫਰੈਂਡ ਆਪਣਾ ਇੱਕ ਹੀ ਮਿੱਤਰ ਹੈ ਤੇ ਇੱਕ ਮਿੱਤਰ ਹੋਰ ਹੈ, ਉਹ ਬਿਜ਼ੀ ਹੈ, ਮੈਰਿਜ ਹੈਗੀ ਉਹਨਾਂ ਦੇ ਘਰੇ, ਮੇਰਾ ਤਾਇਆ ਘਰੇ ਹੈਗੀ, ਮੇਰਾ ਉਹਨਾਂ ਦੇ ਘਰੇ ਹੋ ਗਈ ਤੇ ਉਹ ਉੱਧਰ ਬਿਜ਼ੀ ਹੈ। ਦੂਜਾ ਫਰੈਂਡ ਫਰੀ ਸੀ, ਮੈਂ ਚੱਲ ਤੂੰ ਚੱਲ ਯਾਰ ਨਾਲ, ਦੋ ਜਣੇ ਹੁੰਦੇ ਗੱਲਾਂ ਬਾਤਾਂ ਮਾਰਦੇ ਜਾਂਦੇ ਆ। ਤੇ ਬਾਕੀ ਉਹਨੂੰ ਕਰਦੇ ਹਾਂ ਕੋਈ ਟ੍ਰਿਪ ਟਰੁੱਪ ਉਹਦੇ ਨਾਲ। ਹੁਣ ਥੋੜ੍ਹੀ ਤਬੀਅਤ ਵੀ ਸਹੀ ਹੈ, ਪਰ ਇੱਕ ਚੱਕਰ ਪੈਂਦਾ ਯਾਰ, ਟ੍ਰਿਪ ਹਜੇ ਤਾਂ ਨਹੀਂ ਕਰ ਰਹੇ ਕੋਈ ਬਾਹਰ ਅੰਦਰ ਦਾ, ਖਾਣ ਪੀਣ ਦਾ ਥੋੜ੍ਹਾ ਜਿਹਾ ਹਜੇ ਪਰਹੇਜ਼ ਹੈਗਾ। ਉਹ ਪਰਹੇਜ਼ ਹਜੇ ਫਾਸਟ ਫੂਡ ਨਹੀਂ ਖਾਂਦਾ ਮੈਂ ਹਜੇ, ਉਹ ਖਾ ਨਹੀਂ ਸਕਦਾ ਤੇ ਇਸ ਕਰਕੇ ਘਰੇ ਹੀ ਜੋ ਬਣਦਾ ਉਹੀ ਖਾਂਦਾ। ਹਜੇ ਲੱਗਣਗੇ ਇੱਕ ਮੰਥ ਤਾਂ ਆਰਾਮ ਨਾਲ। ਬਾਕੀ ਜਿੰਨਾ ਪਰਹੇਜ਼ ਕਰੂੰ ਉਨਾ ਹੀ ਫਾਇਦਾ ਮੇਰੇ ਵਾਸਤੇ। ਬਾਕੀ ਜਿਵੇਂ ਵੀ ਹੋਇਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਮਹੀਨੇ ਦੇ ਅੰਦਰ ਅੰਦਰ ਕੋਈ ਨਾ ਕੋਈ ਟ੍ਰਿਪ ਤਾਂ ਬਣਾਵਾਂਗੇ ਹੀ। ਚਲੋ ਮਿਲਦੇ ਹਾਂ ਫਿਰ, ਦੋਸਤ ਨੂੰ ਫੋਨ ਕਰ ਲਾਂ ਵੀ ਤਿਆਰ ਹੋ ਗਿਆ। ਮੈਂ ਤਾਂ ਗੱਡੀ 'ਚ ਬੈਠੇ ਗੱਡੀ ਸਟਾਰਟ ਵੀ ਕਰ ਲਈ, ਬਾਹਰ ਨਿਕਲਣ ਹੀ ਲੱਗਿਆ ਸੀਗਾ। ਫਿਰ ਨਿਕਲਦਾ, ਨਾਲੇ ਉਹਦੇ ਨਾਲ ਮਿਲਾਉਣਾ ਤੁਹਾਨੂੰ।
ਬੁਢਲਾਡਾ ਰੋਡ ਆ ਗਏ ਸੀਗੇ। ਇਹ ਆਪਣਾ ਰਤੀਆ ਬੱਸ ਸਟੈਂਡ ਟੱਪਿਆ ਹੁਣ, ਤੇ ਇਹ ਹੁਣ ਅਸੀਂ ਬੁਢਲਾਡਾ ਰੋਡ ਸੀਗੇ। ਬਸ ਇੱਧਰ ਹੀ ਫਰੈਂਡ ਨੇ ਜਿਹੜੇ, ਉਹ ਮੇਰਾ ਪਹਿਲਾਂ ਇੱਥੇ ਹੀ ਰਹਿੰਦੇ ਸੀਗੇ, ਫਿਰ ਪੰਜਾਬ ਚਲੇ ਗਏ ਸੀ ਵਿੱਚੋਂ ਜੇ, ਹੁਣ ਦੁਬਾਰਾ ਫਿਰ ਇੱਧਰ ਹੀ ਆ ਗਏ। ਉਹਨਾਂ ਨੇ ਇਸੇ ਰੋਡ 'ਤੇ ਹੀ ਹੁਣ ਦੁਕਾਨਾਂ 'ਤੇ ਮਕਾਨ ਬਣਾਇਆ ਹੈਗਾ। ਉਹ ਬਸ ਇੱਧਰੋਂ ਜਦੋਂ ਜਾਵਾਂਗੇ ਹੁਣ, ਇੱਧਰੋਂ ਲੈਫਟ ਨੂੰ ਮੁੜਨਾ। ਇੱਥੋਂ ਕਿਲੋਮੀਟਰ ਅੱਗੇ ਜਾ ਕੇ ਲਾਲੀ ਰੋਡ ਵੱਜਦਾ, ਉਹ ਪਿੰਡ ਲਾਲੀ ਹੈਗਾ। ਤੇ ਉੱਧਰ ਮਕਾਨ ਲਿਆ, ਉਹਨੂੰ ਨਾਲ ਚੜ੍ਹਾ ਕੇ ਲੈ ਜਾਂਦੇ ਹਾਂ। ਮੈਂ ਫੋਨ ਕਰਤਾ, ਮੈਂ ਬਾਹਰ ਆ ਜਾ, ਮੈਂ ਬਾਹਰ ਪਹੁੰਚ ਗਿਆ, ਉਹਨੂੰ ਤਾਂ ਐਂ ਕਹਿ ਤਾ। ਬਾਕੀ 2 ਮਿੰਟਾਂ 'ਚ, 5 ਮਿੰਟਾਂ 'ਚ ਮੈਂ ਪਹੁੰਚ ਜਾਣਾ ਹੈਗਾ। ਤੇ ਬਸ ਆਹ ਰੋਡ ਮੁੜਨਾ ਤੇ ਇੱਧਰੋਂ ਦਾ ਇੱਥੋਂ ਕਿਲੋਮੀਟਰ ਹੈਗਾ ਹੋਰ। ਤੇ ਚਲੋ ਉਹਨੂੰ ਲੈ ਲਾ ਯਾਰ ਇੱਕ ਵਾਰੀ, ਫਿਰ ਮੈਂ ਫਿਰ ਕਰਦਾ। ਤੇ ਆਹ ਉੱਪਰ ਮਕਾਨ ਬਣਾ ਲਿਆ ਤੇ ਗੱਡੀ ਦੇ ਏਸੀਆਂ ਦਾ ਕੰਮ ਵੀ ਕਰਦੇ ਆ, ਤੇ ਨਾਲ ਇੱਧਰ ਸਰਵਿਸ ਸਟੇਸ਼ਨ ਵਾਲਿਆਂ ਦੀ ਪੁਰਾਣੀ ਦੁਕਾਨ 'ਚ। ਤੇ ਬਸ ਕਰਨਗੇ ਇਕੱਠੇ ਹੀ ਹੁਣ। ਤੇ ਇੱਧਰ ਹੈਗਾ ਕੋਡਿੰਗ ਜਾਂ ਬਾਕੀ ਡਰਾਈਵਿੰਗ ਗੱਡੀਆਂ ਦੀ ਕਰਦੇ ਕੁਰਦੇ ਨੇ, ਤੇ ਗੱਡੀਆਂ ਦੇ ਏਸੀਆਂ ਦਾ ਵੀ ਕਰਦਾ, ਰੂਮ ਏਸੀਆਂ ਦਾ ਵੀ ਕਰਦਾ ਇਹ। ਚਲੋ ਆਉਂਦਾ, ਉਹਨੂੰ ਮਿਲਾਉਣਾ ਮੈਂ। ਅੱਜ ਆ ਸੀਗਾ ਖੋਤਾ ਨਹਾਈ ਆਇਆ ਅੱਜ। ਓਏ ਆ ਜਾ, ਆ ਜਾ ਬਸ। ਨਾ ਅੱਜ ਹੀ ਨਹਾ ਲੇਗਾ ਸਾਰਾ ਕੇ ਕੋਈ ਹੋਰ ਦਿਨ ਵਾਸਤੇ ਵੀ ਛੱਡ ਦੇ। ਅੱਜ ਹੀ ਨਹਾ ਲਿਆ ਸਾਰਾ ਦਿਨ?
ਹੋਰ।
ਤੇ ਝੱਟ ਦਾ ਵਾਹ ਹੁੰਦਾ ਉਹਦੇ।
ਤੂੰ ਵਾਹੁਣ ਦਿੰਦਾ।
ਕਿ ਡਰਾਇਰ ਮਾਰੇਗਾ?
ਸਵਾ ਡਰਾਇਰ ਮਾਰੂ, ਤੂੰ ਰੌਲਾ ਤਾਂ ਪਾਈ ਜਾਂਦਾ ਯਾਰ, ਮੈਂ ਅੱਜ ਸਿਰ ਵਾਹੁਣਾ ਸੀਗਾ।
ਕੋਈ ਨਹੀਂ। ਅਸੀਂ ਮਸ਼ਹੂਰ ਸ਼ਹਿਰ ਬੁਢਲਾਡੇ ਦੇ ਵਿੱਚ। ਤੈਨੂੰ ਹੋਰ ਕੰਮ ਹੀ ਨਹੀਂ ਹੈ ਢਿੱਲੇ ਯਾਰ। ਤੈਨੂੰ ਨਾਲ ਲਿਆਂਦਾ ਦਾ ਫਾਇਦਾ ਕੀ ਹੈ? ਹੈਂ?
ਹਾਂ, ਲਾ ਲਈ।
ਹੁਣ ਸਾਲੇ ਜੇ ਤੂੰ ਦੇਖਣਾ ਹੀ ਫੋਨ ਸੀ ਘਰੇ, ਤਾਂ ਘਰੇ ਬਹਿ ਕੇ ਵੀ ਦੇਖ ਲੈਂਦਾ ਤੂੰ। ਨਾ ਤੂੰ
ਤੇ ਮੈਂ ਹੁਣ ਤੈਨੂੰ ਕੀ ਆਖਾਂ, ਤੂੰ ਬਣਾਉਣਾ ਵਲੌਗ ਪਿਆ, ਬਜਾਵਾ ਵਲੌਗ।
ਉਹ ਤੂੰ ਲੱਗੇ ਹੀ ਫੋਨ ਤੇ ਰਹਿੰਦਾ।
ਅਸੀਂ ਵਲੌਗ ਬਣਾਉਂਦੇ ਆ ਭਾਈ।
ਜ਼ੁਕਾਮ ਨਾਲ ਹੀ ਆਵਾਜ਼ ਹੋ ਜਾਂਦੀ ਹੈ ਨਾ। ਮੇਰੇ ਤਾਂ ਆਪ ਬੰਦ ਹੋਇਆ ਪਿਆ ਨੱਕ ਯਾਰ।
ਨੱਕ ਹੀ ਵਢਾ ਦੇਣਾ ਭੈਣ ਚੋ।
ਦੇਖੀ ਓਏ। ਵਾਹਿਗੁਰੂ, ਉਹਦੇ ਗੁਰਦੁਆਰਾ ਸਾਹਿਬ।
ਕਿੱਥੇ?
ਉਹ ਸਾਹਮਣੇ ਦੇਖ, ਹਨੇਰੀ।
ਸਰੂਪ ਦਾ ਕਦਾ ਕੀ ਨਾਂ ਲਿਆ ਸੀ ਤੂੰ? ਕਾਹਨੂੰ ਵੱਢਿਆ ਸੀ ਨੱਕ ਯਾਰ, ਐ ਨੱਕ ਥੋੜੀ ਵੱਢਿਆ ਸੀਗਾ।
ਹੋਰ ਕੀ ਵੱਢਿਆ?
ਤੁਹਾਡੀ ਯਾਰ ਦਿਮਾਗ ਖਰਾਬ ਹੋ ਰਿਹਾ। ਸਰੂਪ ਨੱਕ ਦਾ। ਉਹ ਤਾਂ ਉਹਨੇ ਬੇਇੱਜ਼ਤੀ ਕੀਤੀ ਸੀ, ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਨੱਕ ਵੱਢਿਆ ਕਹਿ ਦਿੰਦੇ ਨੇ।
ਉਹ ਰੋਲਿੰਗ ਡੱਕ।
ਯਾਰ ਉਹ ਵੀ ਖਵਾ ਦਿੰਦਾ ਫਿਰ ਸਾਲਿਆ।
ਮੇਰੇ ਹੁਣ ਦਿਮਾਗ 'ਚ ਆਇਆ।
ਉਹ ਰਹਿਣ ਦੇ, ਇਹਨੂੰ ਕਹਿੰਦੇ ਬਣਾ, 1 ਮਿੰਟ ਚ ਆ ਗਿਆ। ਉਹ ਜਿਹੜਾ ਬਣਾਈ ਜਾਂਦਾ ਉਹ।
ਉਹ ਅੰਦਰ ਬਣਾਉਂਦਾ।
ਉਹ ਤੂੰ ਚੱਲ, ਚੱਲ, ਚੱਲ।
ਉਹ ਚਲਾ ਗਿਆ ਉੱਥੋਂ ਬਈ, ਹੈ ਨਹੀਂ ਦੇਖ, ਉਹ ਉੱਥੇ ਸੀ। ਹੈਗਾ, ਹੋਊਗਾ ਤਾਂ ਹੈਗਾ। ਚਲੋ ਪਾਓ ਭਾਜੀ ਲਾਈ ਜਾਂਦਾ ਯਾਰ ਹੁਣ, ਉਹ ਦੇਖ ਪਾਓ ਲਈ ਫਿਰਦਾ ਯਾਰ।
ਓਏ ਉਹ ਕਿਹੜਾ ਮਾਸੀ ਦਾ ਮੁੰਡਾ ਜਿਹੜਾ ਜਾਣਦਾ ਯਾਰ ਤੈਨੂੰ ਯਾਰ, ਕਰ ਲੈ ਅੱਗੇ ਯਾਰ।
ਨਾ ਨਾ ਵੀਰੇ, ਜਾਣਦਾ ਉਹ। ਐਂ ਗਲਤ ਗੱਲ ਨਹੀਂ ਕਰੀਦੀ।
ਤੈਨੂੰ ਜਾਣਦਾ।
ਤੂੰ ਜਾਣਦੇ ਤਾਂ ਤੈਨੂੰ ਸਾਲਾ ਘਰ ਦੇ ਨਹੀਂ, ਤੈਨੂੰ ਘਰ ਦੇ।
ਭਈਏ ਨੇ ਦੇਖ ਲੈ ਦੁਕਾਨ ਲੈ ਲਈ ਇੱਥੇ, ਕਰ ਕਰ ਕੰਮ।
ਤੂੰ ਕੀ ਹੈ?
ਗੋਲ ਭਾਲਦਾ, ਖਵਾਵਾਂ ਤੈਨੂੰ ਰੋਲਿੰਗ ਡੱਕੂ। ਅੱਗੇ ਤਾਂ ਰੋਲਿੰਗ ਡੱਕ ਖਾ ਕੇ ਸੌਂਦਾ। ਬੁਢਲਾਡੇ ਭੱਜ ਗਏ ਬਈ ਉਹ ਢਿੱਲੇ। ਪਹਿਲਾਂ ਹੈਗਾ ਸੀ, ਉੱਥੇ ਹੀ ਸੀਗਾ ਪਿੱਛੇ। ਇੱਥੇ ਕਿਤੇ ਨਹੀਂ ਹੈਗਾ ਹੁਣ ਰੋਲਿੰਗ ਡੱਕ। ਡਿਲੀਸ਼ੀਅਸ ਆ ਗਿਆ, ਡਿਲੀਸ਼ੀਅਸ। ਡਿਲੀਸ਼ੀਅਸ ਯਾਰ।
ਭੈਣ ਦੀ ਯਾਰ, ਮੈਂ ਤਾਂ ਆਵਾਜ਼ ਹੀ ਨਹੀਂ ਪਛਾਣਦਾ। ਬੋਲੀਂ।
ਰੋਲਿੰਗ ਡੱਕ।
ਬੁਢਲਾਡਾ।
ਬੁਢਲਾਡਾ ਦੀ ਕਿਹੜੀ ਸਿਟੀ? Beautiful city. India sweets ਵੀ ਆ ਗਿਆ ਦੇਖ। ਹੁਣ ਖਾਣਾ ਕਿ ਨਹੀਂ, ਚੱਲੀਏ?
ਓਏ ਤੂੰ ਖੜ ਜਾ ਮੈਨੂੰ ਇੱਕ ਮਿੰਟ ਯਾਰ।
ਲੈ ਹੁਣ ਸਾਰਾ ਬਾਜ਼ਾਰ ਤਾਂ ਟੱਪ ਗਿਆ ਬੁਢਲਾਡੇ ਦਾ, ਹੋਰ ਕਿੱਥੇ ਖੁੱਲ੍ਹਿਆ ਹੋਊਗਾ। ਹੁਣ ਇੱਧਰਲੀ ਸਾਈਡ ਦੇਖ ਲਾਂਗੇ ਜੇ ਹੋਇਆ।
ਖੁੱਲ੍ਹਿਆ ਤਾਂ ਹੈਗਾ ਕਿਤੇ, ਤੂੰ ਜਾਣ ਕੇ ਭਜਾਈ ਜਾਂਦਾ ਯਾਰ।
ਮੈਂ ਤੈਨੂੰ ਜਮਾਂ ਸਹੀ ਦੱਸਿਆ ਸੀ ਬਈ ਉੱਥੇ ਖੁੱਲ੍ਹਿਆ।
ਨਹੀਂ ਯਾਰ।
ਹਾਂਜੀ, ਰਤੀ ਪਹੁੰਚ ਗਏ ਸੀਗੇ ਤੇ ਆਹ ਸੰਦ ਦੀ ਦੁਕਾਨ ਤੇ ਖੜ੍ਹੇ ਸੀ ਹੁਣ। ਆਹ ਇਹਦੀ ਗੱਡੀ ਆ ਵੀ ਧੋਤੀ ਖੜ੍ਹਾ। ਆਹ ਗੱਡੀ ਏਸੀ ਵਾਸਤੇ ਆਈ ਹੋਈ ਸੀਗੀ। ਆਹ ਕੰਪਰੈਸ਼ਰ ਕੰਪਰੂਸ਼ਰ ਖਰਾਬ ਹੈ ਤੇ ਇਹ ਦੁਕਾਨ ਤੇ ਖੜ੍ਹੇ ਸੀਗੇ। ਬਸ ਜਾਂਦਾ ਹੁਣੇ ਘਰੇ, ਖੜ੍ਹ ਜਾ ਥੋੜ੍ਹਾ ਚਿਰ। ਬੁਢਲਾਡੇ ਹੋ ਗਏ 10-15 ਮਿੰਟ ਆਏ ਨੂੰ। ਜਾਂਦਾ ਸੀ ਘਰਾਂ ਨੂੰ, ਫਿਰ ਦੇਖਦੇ ਹਾਂ ਕੀ ਬਣਦਾ। ਪੀਂਦੇ ਹਾਂ ਚਾਹ ਪਾਣੀ। ਤੇ ਅੱਜ ਮੈਚ ਚੱਲੀ ਜਾਂਦਾ ਨਿਊਜ਼ੀਲੈਂਡ ਤੇ ਸਾਊਥ ਅਫਰੀਕਾ ਦਾ, ਇੰਡੀਆ ਤਾਂ ਫਾਈਨਲ ਪਹੁੰਚ ਗਈ। ਵਧੀਆ, ਕੱਲ੍ਹ ਆਸਟ੍ਰੇਲੀਆ ਨੂੰ ਹਰਾ ਤਾ ਇੰਡੀਆ ਨੇ। ਚਲੋ, ਹੁਣ ਤਾਂ ਥੱਲੇ ਫੋਨ ਚੱਕਣ ਗਿਆ, ਉੱਪਰ ਗਿਆ ਸੀ। ਕਰਦੇ ਹਾਂ ਕੋਈ ਕਾਰਵਾਈ। ਢਿੱਲਾ ਜੀ ਆਏ ਨੇ ਰੋਲਿੰਗ ਡੱਕ ਤੇ ਚਿਕਨ ਰੋਲ ਖਾਣ। ਮਹਿੰਗੇ ਬੰਦੇ, ਮਹਿੰਗੇ ਰੋਲ ਆ। ਚਿਕਨ ਰੋਲ ਤੋਂ ਆਹ ਕੀ ਦੇਖੀ ਜਾਂਦਾ ਤੂੰ? ਇਹ ਦੇਖਣ ਲੱਗ ਗਿਆ ਹੁਣ ਤੂੰ ਯਾਰ। ਅੱਛਾ, ਜਵਾਕਾਂ ਦੀ ਕੈਟੇਗਰੀ 'ਚ ਆ ਗਿਆ ਹੈ।
पापा, पापा, मैंने नस्तिया देखना है। बेटा,
ਚਿਕਨ ਰੋਲ ਖਾਣਾ ਹੈ, ਮਹਿੰਗੇ ਬੰਦੇ ਨੇ।
नहीं पापा, मैंने तो चिकन रोल खाना है। नस्तिया, ऐसे मत करो बेटा।
ਮਹਿੰਗੇ। ਆ ਡਬਿੰਗ ਕਰਕੇ ਬੋਲਣ ਲੱਗ ਜਾ ਢਿੱਲੇ ਯਾਰ, ਕੀ ਪਤਾ ਤੂੰ ਆ ਵੀ ਚੈਨਲ ਖੋਲ੍ਹ ਲਾ ਆਪਦਾ ਓਏ, ਮਜ਼ਾਕ ਦੀ ਗੱਲ ਨਹੀਂ।
ਯਾਰ, ਕੋਈ ਸੁਣਦਾ ਨਹੀਂ।
ਨਾ, ਇਹ ਸੁਣਨ ਲੱਗ ਜੂਗਾ।
ਪੱਕੀ ਗੱਲ ਹੈ?
ਹੋਰ।
ਤੁਸੀਂ ਵਲੌਗ ਮਾਰੋਗੇ ਸਾਰਿਆਂ ਨੂੰ।
ਇਹ ਬੰਦੇ ਨੇ ਮੈਨੂੰ ਫਸਾ ਤਾ ਅੱਜ। ਤੂੰ ਲੈਟ ਲਗਾ ਓਏ, ਭੈਣ ਸ਼ਕਲ ਦਿਖਾ ਉਹਦੀ। ਸਹੀ 1 ਘੰਟਾ ਲੇਟ ਕਰਾ ਤਾ ਮੈਨੂੰ ਘਰੇ ਜਾਣ ਤੋਂ ਤੂੰ। ਦਿਨੇ ਨਿਕਲੇ ਸੀ, ਰਾਤ ਹੋ ਗਈ।
ਭਾਜੀ, ਨਹੀਂ, ਨਹੀਂ,
ਕਿਹਦੇ ਚੱਕਰ 'ਚ ਨਿਕਲੇ ਹਾਂ?
ਭਰਾਵਾ, ਹੁਣ ਤਾਂ
ਹੈਂ ਵੀਰ, ਕਿਹਦੇ ਕਿਹਦੇ ਚੱਕਰ 'ਚ ਨਿਕਲੇ ਹਾਂ? ਤੇਰੇ ਚੱਕਰ 'ਚ ਨਿਕਲਾਂ ਮੈਂ? ਮੇਰਾ ਇਹ ਗੱਲ ਥੋੜ੍ਹੀ ਹੁੰਦੀ ਆ ਭਾਊ।
ਹੁਣ ਤਾਂ ਕਿਤੇ
ਨਾ, ਨਾ, ਮੇਰਾ ਨਾਂ ਨਹੀਂ ਲਾਉਣਾ ਵੀਰੇ ਤੂੰ।
ਇਹਦੇ ਨਾਲ ਸਲਾਹ ਕਰਦਾ ਪਿਆ ਸੀ ਮੈਂ, ਜੇ ਕਿਤੇ ਤੂੰ ਭਰਾਵਾ ਘੁੰਮਣ ਜਾਣਾ ਚੱਲ, ਨਹੀਂ ਮੈਂ ਤਾਂ ਜਾਊਂਗਾ ਇੱਕ ਸਹੀ ਇੱਕ ਮਹੀਨੇ ਬਾਅਦ।
ਮੈਂ ਘੰਟਾ ਘੁੰਮਣ ਨਿਕਲਿਆ, ਤੂੰ ਮੇਰਾ ਨਾਂ ਲਾ ਤਾ।
ਅਪ੍ਰੈਲ 'ਚ ਚੱਲਾਂਗੇ ਢਿੱਲੇ, ਕਣਕ ਵੱਢ ਕੇ, ਨਾਲੇ ਤੇਰੇ ਕੋਲ ਠੇਕਾ ਆ ਜੂ।
ਮੈਂ ਵੀ ਬੀਜੀ ਆ, ਕੋਠੇ ਤੇ ਕਣਕ ਬੀਜੀ ਆ।
ਓਨੇ ਨੂੰ ਤੇਰੇ ਕੋਲ ਠੇਕਾ ਆ ਜੂਗਾ ਨਾਲੇ।
ਵੀਰ ਜੀ, ਤੁਸੀਂ ਮਜ਼ਾਕ ਕਰਦੇ ਜੇ, ਮੈਨੂੰ ਜਾਪਦਾ।
ਨਹੀਂ, ਉਹ
ਮਾਹੌਲ ਨਹੀਂ ਬਣਿਆ ਵੀਰ ਜੀ, ਮਾਹੌਲ ਨਹੀਂ ਬਣਿਆ।
ਉਹ ਜਿਵੇਂ ਉਹ ਕਹਿੰਦੇ ਨਹੀਂ ਕਿ ਉਹ ਯਾਰ ਮੈਂ ਕਮੇਟੀ ਚੱਲੀ ਆ, ਚੱਲ ਪਹਾੜਾਂ ਵੱਲ ਚੱਲੀਏ, ਕਮੇਟੀ ਚੱਕੀ ਆ। ਤੂੰ ਵੀ
ਮੈਂ ਠੇਕਾ ਚੁੱਕ ਕੇ ਪਹਾੜਾਂ ਵੱਲ ਜਾਣਾ।
ਕਹਿ ਮੈਂ ਠੇਕਾ ਚੁੱਕ ਕੇ ਪਹਾੜਾਂ ਵੱਲ ਜਾਣਾ ਹੈ।
ਨਹੀਂ, ਮੈਂ ਮੈਦਾਨੀ ਏਰੀਆ ਜਾਣਾ ਭਾਜੀ।
ਜੇ ਮੈਦਾਨੀ ਏਰੀਆ ਜਾਣਾ, ਫਿਰ ਤਾਂ ਆਹ ਮੌਸਮ ਸਹੀ ਸੀ ਜਾਣ ਦਾ, ਜੈਪੁਰ।
ਕੁਰਸੀਆਂ ਡੱਠੀਆਂ ਭਾਈ, ਮੈਦਾਨੀ ਏਰੀਆ ਵੇਖੋ।
ਝੀਲ।
ਛੱਪੜ, ਮੈਂ ਕਹਿੰਦਾ ਹੈਰਾਨ।
ਛੱਪੜ ਕਹਿ ਕੇ ਬੇਇੱਜ਼ਤੀ ਕਰੀ ਆ ਸਾਲਿਆ, ਝੀਲ।
ਪਿੰਡ ਦੇ ਲੋਕਾਂ ਨੇ ਵੇਖ ਲੈ, ਲੇਕ ਬਣਾਇਆ, ਖੂਬਸੂਰਤ ਏਰੀਆ ਬਣਾ ਤਾ।
ਹਾਂ। ਤੂੰ ਸਾਲਾ ਉਹ ਕਹਿ ਕੇ ਬੇਇੱਜ਼ਤੀ ਕਰੀ ਜਾਂਦਾ।
ਨਹੀਂ ਚਲੋ ਭਾਜੀ, ਗਲਤ ਆ।
ਲੈ ਬਈ, ਉਹਨੂੰ ਲਾਹ ਆਏ ਆ ਘਰੇ ਤੇ ਮੈਂ ਵੀ ਹੁਣ ਘਰਾਂ ਵੱਲ ਜਾਈ ਜਾਂਦਾ ਸੀ। ਇੱਕ ਰਤੀਏ ਵੀ ਬਹੁਤ ਜਾਮ ਰਹਿਣ ਲੱਗ ਗਿਆ, ਕੁਛ ਰੋਡ ਬਣੀ ਜਾਂਦਾ ਨਾ, ਇਸ ਕਰਕੇ। ਬਾਕੀ ਲਗਭਗ ਤਾਂ ਰੋਡ ਬਣ ਹੀ ਗਿਆ ਹੁਣ, ਵਿੱਚੋਂ ਕੋਈ ਟੁਕੜਾ ਜਿਹਾ ਇੱਕ ਅੱਧਾ ਜਿਵੇਂ ਰਹਿੰਦਾ ਹੈਗਾ, ਉਹ ਬਣਾਈ ਜਾਂਦੇ ਨੇਗੇ। ਤੇ ਮੈਂ ਵੀ ਬਸ ਹੁਣ ਪਹੁੰਚ ਹੀ ਚੱਲਿਆ ਹੈਗਾ ਤੇ ਮੈਨੂੰ ਵੀ 5 ਮਿੰਟ ਲੱਗਣੇ ਘਰੇ ਪਹੁੰਚਦੇ ਪਹੁੰਚਦੇ। ਤੇ ਉਹਨੂੰ ਮੈਂ ਘਰੇ ਛੱਡ ਆਇਆ ਸੀ, ਹੁਣ ਘਰੇ ਛੱਡ ਕੇ ਫਿਰ ਮੈਂ ਕਿਹਾ ਮੈਂ ਤਾਂ ਜਾਂਦਾ ਹੁਣ ਭਰਾਵਾ, ਮੈਂ ਪਹਿਲੇ ਮੈਨੂੰ ਲੇਟ ਕਰਾ ਤਾ ਘਰੋਂ ਤੂੰ। ਉਹ ਘਰੇ ਕੰਮ ਸੀ, ਮੈਨੂੰ ਕੰਮ ਕਿਹਾ ਸੀ ਘਰਦਿਆਂ ਨੇ, ਤੇ ਫਿਰ ਉਹ ਮੈਂ ਕਰ ਨਹੀਂ ਸਕਿਆ ਹੈਗਾ, ਲੇਟ ਹੋ ਗਿਆ, ਮੈਨੂੰ ਨਾਲ ਲੈ ਗਿਆ। ਪਹਿਲਾਂ ਮੈਂ ਉਹਨੂੰ ਨਾਲ ਲੈ ਗਿਆ, ਫਿਰ ਉਹ ਮੈਨੂੰ ਨਾਲ ਲੈ ਗਿਆ। ਚਲੋ ਕੋਈ ਨਹੀਂ, ਮਿਲਦੇ ਆ ਫਿਰ ਘਰੇ ਪਹੁੰਚ ਕੇ, ਫਿਰ ਕਰਦੇ ਆ ਗੱਲ।